ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ। ਪੂਰਨ ਪਰਮਾਨੰਦ। ਕਬੀਰ ਮਰਤਾ ਮਰਤਾ ਜਗ ਮੂਆ, ਮਰਤਾ ਮਰਤਾ ਜਗ ਮੂਆ, ਮਰ ਵੀ ਨ ਜਾਣਿਆ ਕੋਏ, ਐਸੀ ਮਰਨੀ ਜੋ ਮਰੇ। ਬਹੁਰ ਨ ਮਰਨਾ ਹੋਏ। ਪਹਿਲਾਂ ਮਰ ਜਾਈਏ ਜੀ ਆਪਣੇ ਪਿਆਰੇ ਨਾਲੋਂ, ਪਹਿਲਾਂ ਮਰ ਜਾਈਏ ਜੀ ਆਪਣੇ ਪਿਆਰੇ ਨਾਲੋਂ, ਆਪਣੇ ਪਹਿਲਾਂ ਮਰ ਉਹ ਪਹਿਲਾਂ ਮਰ ਜਾਈਏ ਪਿਆਰਿਓ ਆਪਣੇ ਪਿਆਰੇ ਨਾਲੋਂ, ਪਹਿਲਾਂ ਮਰ ਜਾਈਏ ਜੀ ਆਪਣੇ ਪਿਆਰੇ ਨਾਲੋਂ, ਪਹਿਲਾਂ ਆਪਣੇ ਪਿਆਰੇ ਨਾਲੋਂ, ਪਹਿਲਾਂ ਮਰ ਉਹ ਆਪਣੇ ਪਿਆਰੇ ਨਾਲੋਂ, ਆਪਣੇ ਪਿਆਰੇ ਨਾਲੋਂ, ਆਪਣੇ ਆਪਣੇ ਤੋਂ ਪਹਿਲਾਂ ਮਰ ਜਾਈਏ ਪਿਆਰਿਓ, ਆਪਣੇ ਪਿਆਰੇ ਨਾਲੋਂ ਪਹਿਲਾਂ ਮਰ ਜਾਈਏ ਜੀ, ਆਪਣੇ ਪਿਆਰੇ ਨਾਲੋਂ, ਆਪਣੇ ਪਿਆਰੇ ਨਾਲੋਂ। ਹਾਂਜੀ, ਜਿਸ ਪਿਆਰੇ ਸੇ ਨੇਹੁ ਤਿਸ ਆਗੇ ਮਰ, ਧ੍ਰਿਗ ਜੀਵਤ ਸੰਸਾਰ, ਤਾਂ ਕੈ ਪਾਛੈ ਜੀਵੜਾ। ਪਰਮ ਸਨਮਾਨਯੋਗ ਚਬਰ ਛਤਰ ਦੇ ਮਾਲਕ ਜਗ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਅੰਦਰ ਬਾਣੀਆਂ ਕੁਹਾਣੀਆਂ ਬੁੱਤ ਸਪੁੱਤ ਕਰੇਨ ਦੇ ਬਕ ਅਨੁਸਾਰ ਆਪ ਜੀ ਨੂੰ ਸੁਭਾਗਾ ਸਮਾਂ ਪ੍ਰਾਪਤ ਹੋਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਅੰਦਰ ਜਿਤਨੇ ਵੀ ਮਾਈ ਔਰ ਭਾਈ ਦੂਰੋਂ ਨੇੜਿਓਂ ਚੱਲ ਕਰਕੇ ਤਿੰਨ ਰੋਜ਼ਾ ਸਮਾਗਮ ਸਤਿਕਾਰਯੋਗ ਮਹਾਂਪੁਰਸ਼ ਸ਼੍ਰੀਮਾਨ santbaba ਧਰਮਪਾਲ ਸਿੰਘ ਜੀ, ਮਾਤਾ ਜੀ ਸਮੂਹ ਇਲਾਕੇ ਦੀ ਸੰਗਤ ਨੇ ਸਾਧ ਸੰਗਤ ਜੀ ਸਹਿਯੋਗ ਨਾਲ ਉਸ ਬ੍ਰਹਮ ਗਿਆਨੀ ਮਹਾਂਪੁਰਸ਼ ਦੀ ਯਾਦ ਮਨਾਈ ਜਾਂਦੀ ਹੈ ਸਾਲਾਨਾ ਹਰ ਸਾਲ, ਜਿਨ੍ਹਾਂ ਨੂੰ gurbani ਨੇ ਕਿਹਾ ਕਬੀਰ ਸੇਵਾ ਕੋਈ ਦੋਏ ਭਲੇ। ਕਿਹੜੇ ਕਿਹੜੇ? ਮਹਾਰਾਜ ਕਹਿੰਦੇ ਕਬੀਰ ਸੇਵਾ ਕੋਈ ਦੋਏ ਭਲੇ, ਇੱਕ sant ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, sant ਜਪਾਵੇ ਨਾਮ। ਜਿਨ੍ਹਾਂ ਨੇ ਇੱਕ ਇੱਕ ਸਵਾਸ ਆਪਣਾ ਸ਼੍ਰੀਮਾਨ ਜੀ ਮਹਾਰਾਜ ਨੇ ਸੇਵਾ ਤੇ simran ਵਿੱਚ ਜੋ ਗੁਰੂ ਨਾਨਕ ਸਾਹਿਬ ਨੇ ਸਿੱਖ ਨੂੰ ਸਿੱਖ ਦਾ ਜੀਵਨ ਦਾ ਅਸਲੀ ਲਕਸ਼ ਦੱਸਿਆ, ਇੱਕ ਇੱਕ ਸਵਾਸ ਸਾਧ ਸੰਗਤ ਦੀ ਸੰਗਤ ਦੇ ਲੇਖੇ ਲਾ ਕੇ ਉਹ ਵਡਿਆਈਆਂ, ਉਹ ਤਾਕਤਾਂ ਆਪਣੇ ਸੇਵਕ ਮਹਾਂਪੁਰਸ਼ਾਂ ਨੂੰ ਬਖਸ਼ ਕੇ ਇਸ ਸੰਸਾਰ ਵਿੱਚੋਂ ਸਰੀਰ ਕਰਕੇ ਚਲੇ ਗਏ। ਕਬੀਰ ਜੀ ਕਹਿੰਦੇ, ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਸਰੀਰ ਕਰਕੇ ਸੰਸਾਰ ਵਿੱਚ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਨਾਨਕ ਹਰ ਗੁਣ ਗਾਏ ਲੈ, ਸਾੜ ਸਗਲ ਜੰਜਾਲ। ਜਿਹੜੀ ਚੀਜ਼ ਪੈਦਾ ਹੋਈ ਹੈ ਸਰੀਰ ਕਰਕੇ, ਗੁਰੂ ਨੌਵੇਂ ਪਾਤਸ਼ਾਹ ਮਹਾਰਾਜ ਨੇ ਨੌਵੇਂ ਪਾਤਸ਼ਾਹ ਦੇ ਸ਼ਲੋਕਾਂ ਵਿੱਚ ਇਹ ਵਚਨ ਕੀਤੇ। ਤਰਵੰਜਾਵੇਂ ਸ਼ਲੋਕ ਵਿੱਚ ਮਹਾਰਾਜ ਬਵੰਜਾ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾਵੇਂ ਸ਼ਲੋਕ ਵਿੱਚ ਇਹ ਬਰਾਗ ਸੰਸਾਰ ਦੀ ਰਚਨਾ ਦੀ ਗੱਲ ਕਰਦੇ। ਇਹ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ। ਇਹ ਸੰਸਾਰ ਤੇ ਜਿਹੜੀ ਚੀਜ਼ ਪੈਦਾ ਹੋ ਗਈ, ਭਾਵੇਂ ਸਤਪੁਰਸ਼ਾਂ ਨੇ, ਭਾਵੇਂ ਇੱਕ ਜੇ ਭਗਵਾਨ ਰਾਮ ਜੀ ਆਏ ਤ੍ਰੇਤੇ ਯੁੱਗ ਦੇ, ਦੁਆਪਰ ਵਿੱਚ ਕ੍ਰਿਸ਼ਨ ਜੀ ਆਏ, ਗੁਰੂ ਨਾਨਕ ਸਤਯੁਗ ਕਲਯੁਗ ਵਿੱਚ ਆਏ, ਉਹ ਸਰੀਰ ਕਰਕੇ ਚਲੇ ਗਏ ਸਭ। ਇੱਥੇ ਪੁੰਨੀਆਂ ਨੇ ਵੀ ਤੇ ਪਾਪੀਆਂ ਨੇ ਵੀ, ਗਰੀਬ ਨੇ ਵੀ, ਅਮੀਰ ਨੇ ਵੀ ਸੰਸਾਰ ਵਿੱਚੋਂ ਚਲੇ ਜਾਣਾ। ਪਰ ਇੱਕ ਮਹਾਪੁਰਸ਼ ਇਹ ਸੰਸਾਰ ਤੋਂ ਸਰੀਰ ਕਰਕੇ ਚਲੇ ਜਾਂਦੇ ਨੇ, ਪਰ ਉਹ waheguru ਵਿੱਚ ਲੀਨ ਹੋਏ ਹੁੰਦੇ ਆ। ਉਹਨਾਂ ਦਾ ਆਪਣਾ ਆਪਾ ਮਿਟਾ ਕੇ ਪਰਮੇਸ਼ਰ ਦੀ ਬੰਦਗੀ ਕਰਕੇ, ਸੇਵਾ ਤੇ simran ਕਰਕੇ, ਸ਼ਬਦ ਕਰਕੇ ਸੰਸਾਰ ਵਿੱਚ ਰਹਿੰਦੇ ਨੇ। ਆਖੋ ਸਤਨਾਮ ਸ਼੍ਰੀ। ਉਹਨਾਂ ਦੀ ਸੰਗਤ ਕੌਣ ਕਰਦੇ, ਕਿਹਨਾਂ ਨੂੰ ਪ੍ਰਾਪਤ ਹੁੰਦੀ ਹੈ? ਮਹਾਰਾਜ ਕਹਿੰਦੇ, ਪੂਰਬ ਕਰਮ ਅੰਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਫਿਰ ਕੀ ਹੁੰਦਾ ਹੈ? ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਸੰਤ ਸਰੀਰ ਕਰਕੇ ਭਾਵੇਂ ਸੰਸਾਰ ਵਿੱਚੋਂ ਚਲੇ ਜਾਂਦਾ, ਮਹਾਂਪੁਰਖ ਸ਼ਬਦ ਕਰਕੇ, ਆਤਮਾ ਕਰਕੇ ਇਸ ਸੰਸਾਰ ਵਿੱਚ ਹੀ ਰਹਿੰਦੇ ਨੇ। ਆਖੋ ਸਤਨਾਮ ਸ਼੍ਰੀ। ਜਿਨ੍ਹਾਂ ਦੀ ਅੱਜ ਵੀ ਭਾਵਨਾ ਹੈ waheguru ਤੇ। ਮਹਾਰਾਜ ਕਹਿੰਦੇ, ਜਿਸ ਪਿਆਰੇ ਸੇ ਨੇਹੋ ਤਿਸ ਆਗੇ ਮਰ ਚੱਲੀਏ ਤ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੈ ਜੀਵਣਾ। ਕਾਹਦਾ ਜਿਉਣਾ ਹੈ ਜਿਨ੍ਹਾਂ ਦੇ ਕੋਲੋਂ ਪਿਆਰੇ ਵਿਛੜੇ ਨੇ। ਮਹਾਰਾਜ ਕਹਿੰਦੇ ਉਹ ਕਾਹਦਾ ਜੀਵਨਾ ਬਾਝ ਪਿਆਰੇ ਆਪਣੇ, ਕਾਹਦਾ ਜੀਵਣਾ ਜੀ ਬਾਝ ਪਿਆਰੇ ਆਪਣੇ ਜੀਵਣਾ। ਕਾਹਦਾ ਜਿਉਣਾ ਜੀ, ਕਾਹਦਾ ਜਿਉਣਾ ਹੈ, ਕਾਹਦਾ ਜਿਉਣਾ ਹੈ ਜੀ ਬਾਝ ਪਿਆਰੇ ਆਪਣੇ, ਕਾਹਦਾ ਜੀਵਣਾ ਬਾਝ ਪਿਆਰੇ ਆਪਣੇ। ਕਾਹਦਾ ਜਿਉਣਾ ਹੈ ਜੀ ਬਾਝ ਬਾਝ ਪਿਆਰੇ ਆਪਣੇ, ਬਾਝ ਪਿਆਰੇ ਆਪਣੇ, ਬਾਝ ਪਿਆਰੇ ਆਪਣੇ, ਬਾਝ ਪਿਆਰੇ ਆਪਣੇ। ਕਾਹਦਾ ਜਿਉਣਾ ਹੈ ਜੀ ਬਾਝ ਪਿਆਰੇ ਆਪਣੇ, ਕਾਹਦਾ ਜੀਵਣਾ ਬਾਝ ਪਿਆਰੇ ਆਪਣੇ। ਜੀਵਣਾ ਜੀ ਕਾਹਦਾ ਕਾਹਦਾ ਜੀਵਣਾ ਜੀ
ਧੁੱਪ ਕਰਕੇ ਮੈਂ ਕਿਹਾ ਪਤਾ ਨਹੀਂ ਬੰਦ ਕਾਹਤੋਂ ਹੋ ਗਿਆ live.
ਆਜੀ ਜਿਤ ਪਿਆਰੇ ਸੇ ਨੇ ਹੋ ਇਸ ਆਗੇ ਮਰ ਤ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੈ।
ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਿਸ ਵੇਲੇ ਜੋਤੀ ਜੋਤ ਸਮਾਏ, ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਹੁਣ ਨੇਤਰਾਂ ਚੋਂ ਬਰਾਗ, ਕਿਉਂਕਿ ਸਾਧ ਸੰਗਤ ਜੀ ਆਵੇ ਪਲ ਨਾ ਅੱਖਾਂ ਨੂੰ ਚੈਨ, ਦਿਨ ਰਾਤ ਤਰਸਦੀਆਂ ਰਹਿਣ। ਆਖੋ ਸਤਨਾਮ ਸ੍ਰੀ। ਕਿਹਨਾਂ ਦੀਆਂ ਅੱਖਾਂ ਜਿਨ੍ਹਾਂ ਨੂੰ ਬਰਾਗ ਲੱਗਿਆ, ਪ੍ਰੇਮ ਲੱਗਿਆ ਆਪਣੇ ਮਹਾਂਪੁਰਖ ਦਾ, ਵਿਛੋੜਾ ਪਿਆ, ਵਿਛੋੜਾ ਸੁਣੈ ਦੁੱਖ। ਸਾਧ ਸੰਗਤ ਜੀ ਜਿਨ੍ਹਾਂ ਜਿਹੜੇ ਉਹਦੀ ਯਾਦ ਵਿੱਚ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਬਾਬੇ ਬਕਾਲੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਯਾਦ ਵਿੱਚ ਨੇਤਰਾਂ ਚੋਂ ਜਲ ਚੱਲਦਾ ਹੈ। ਇਤਨਾ ਜਲ ਨੇਤਰਾਂ ਵਿੱਚੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚੱਲਿਆ। ਇਤਿਹਾਸ ਦੱਸਦੇ, ਕਹਿੰਦੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਪਰਮੇਸ਼ਰ ਦੀ ਯਾਦ ਵਿੱਚ ਬਰਾਗ ਕਰਦੇ ਕਰਦੇ ਨੇਤਰਾਂ ਦੇ ਕੋਈ ਵੀ ਗਲ ਗਏ ਸਨ। ਆਖੋ ਸਤਨਾਮ। ਸਾਧ ਸੰਗਤ ਜੀ ਜਦੋਂ ਮਹਾਂਪੁਰਖ ਸੰਸਾਰ ਤੋਂ ਜਾਂਦੇ, ਸਰੀਰ ਕਰਕੇ ਭਾਵੇਂ ਸ਼ਬਦ ਕਰਕੇ, ਅੱਜ ਸ਼੍ਰੀਮਾਨ ਮਹਾਰਾਜ ਜੀ ਇੱਥੇ ਹਾਜ਼ਰ ਨੇ। ਬਹੁਤ ਐਸੀਆਂ ਸੰਗਤਾਂ ਨੇ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਦਰਸ਼ਨ ਕਰਦੀਆਂ ਨੇ, ਬਾਬਾ ਅਤਰ ਸਿੰਘ ਮਹਾਰਾਜ ਮਸਤੂਆਣੇ ਵਾਲਿਆਂ ਦੇ ਦਰਸ਼ਨ ਕਰਦੀਆਂ ਨੇ, ਰੇਰੂ ਸਾਹਿਬ ਵਾਲਿਆਂ ਦੇ ਦਰਸ਼ਨ ਕਰਦੀਆਂ ਨੇ, ਜਿਨ੍ਹਾਂ ਦੀ ਭਾਵਨਾ ਗੁਰੂ ਤੇ ਅੱਜ ਵੀ ਦੀਦਾਰ ਹੁੰਦੇ। ਸਾਧ ਸੰਗਤ ਜੀ ਪਰ ਅੱਖੀਆਂ ਉਹ ਹੋਰ ਨੇ ਜਿਹਦੇ ਨਾਲ ਪਿਆਰਾ ਦਿਸਦਾ। ਇਹ ਅੱਖ ਨਹੀਂ ਹੈ, ਉਹ ਗਿਆਨ ਦੀ ਅੱਖ ਹੈ। ਗੁਰੂ ਅੰਗਦ ਸਾਹਿਬ ਜੀ ਬਰਾਗ ਵਿੱਚ ਆ ਕੇ ਸਾਧ ਸੰਗਤ ਜੀ ਖਡੂਰ ਸਾਹਿਬ ਕੱਚੇ ਕੋਠੇ ਵਿੱਚ ਪ੍ਰਵੇਸ਼ ਕਰ ਜਾਂਦੇ ਨੇ। ਮਾਤਾ ਸੁਭਰਾਈ ਨੂੰ ਕਹਿ ਦਿੱਤਾ ਕਿਸੇ ਨੂੰ ਦੱਸਣਾ ਨਹੀਂ, ਸਾਡੇ ਬਾਰੇ ਕਿਸੇ ਨੂੰ ਕੁਝ ਦੱਸਣਾ ਨਹੀਂ। ਗੇਟ ਵਿੱਚ ਸਾਧ ਸੰਗਤ ਜੀ ਇੱਟਾਂ ਲਾ ਕੇ ਗੇਟ ਬੰਦ ਕਰ ਲਿਆ, ਗਾਰਾ ਲਿਪ ਦਿੱਤਾ ਉੱਤੇ। ਪਰ ਬਾਬਾ ਬੁੱਢਾ ਜੀ ਮਹਾਰਾਜ ਬ੍ਰਹਮ ਗਿਆਨੀ ਸਤਪੁਰਸ਼ਾਂ ਨੂੰ ਹੁਕਮ ਸੀ ਗੁਰੂ ਨਾਨਕ ਦਾ। ਕੀ ਹੁਕਮ ਸੀ ਤੁਹਾਨੂੰ? ਕੋਈ ਗੁਰੂ ਸਾਹਿਬਾਨ ਜਿਸ ਵੇਲੇ ਕੋਈ ਗੁਰੂ ਸਾਹਿਬਾਨ ਸਰੀਰ ਛੱਡੂਗਾ ਔਰ ਆਉਣ ਵਾਲੇ ਸਮੇਂ ਦਾ ਤੇ ਆਉਣ ਵਾਲੇ ਗੁਰਤਾ ਗੱਦੀ ਤੇ ਸੁਭਾਏਮਾਨ ਹੋਣ ਵਾਲੇ ਗੁਰੂ ਬਾਰੇ ਤੁਹਾਨੂੰ ਗਿਆਨ ਹੋਊਗਾ। ਆਖੋ ਸਤਨਾਮ ਸ਼੍ਰੀ ਮਹਾਰਾਜ। ਕਿਵੇਂ? ਗੁਰੂ ਨਾਨਕ ਸਾਹਿਬ ਕਹਿੰਦੇ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਤੁਹਾਨੂੰ ਆਕਾਸ਼ਬਾਣੀ ਹੋਏਗੀ। ਇਸ ਕਰਕੇ ਮਰਿਆ ਸਰੀਰ ਕਰਕੇ ਸਾਧੂ ਚਲੇ ਜਾਂਦੇ ਨੇ, ਪਰ ਜਾਇਆ ਨਹੀਂ ਕਰਦੇ ਸੰਸਾਰ ਤੋਂ, ਸ਼ਬਦ ਕਰਕੇ ਇੱਥੇ ਹੀ ਹੁੰਦੇ ਨੇ। ਹਾਂ ਠੀਕ ਹੈ, ਉਹ ਆਪਣੇ ਬਕੁੰਠ ਧਾਮ ਨੂੰ ਚਲੇ ਜਾਂਦੇ ਨੇ। ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ। ਕਬੀਰ ਮਰਤਾ ਮਰਤਾ ਜਗ ਮੂਆ, ਮਰਤੀ ਨਾ ਜਾਣਿਆ ਕੋਏ, ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ। ਐਸਾ ਬੈਰਾਗ ਲੱਗਿਆ ਬਾਬਾ ਬੁੱਢਾ ਜੀ ਨੂੰ, ਸੰਗਤਾਂ ਬਰਲਾਪ ਕਰਨ ਲੱਗੀਆਂ। ਮਹਾਰਾਜ ਆਪ ਜੀ ਨੂੰ ਸਾਖੀ ਤਾਂ ਲੰਮੀ ਹੈ, ਪਰ ਮੈਂ ਪ੍ਰਮਾਣ ਦੇ ਕੇ ਸਮਾਪਤੀ ਕਰਦਾ। ਆਪ ਜੀ ਨੂੰ ਗੁਰੂ ਨਾਨਕ ਸਰੂਪ ਅਕਾਲ ਪੁਰਖ ਦਾ ਹੁਕਮ ਹੈ, ਤੁਹਾਨੂੰ ਗਿਆਤ ਹੋਏਗੀ ਕਿੱਥੇ ਨੇ ਗੁਰੂ ਸਾਹਿਬ, ਕਿਹਨੂੰ ਮੰਨੀਏ। ਸੰਗਤ ਬਰਲਾਪ ਕਰਦੀ ਹੈ, ਬੈਰਾਗ ਕਰਦੀ ਹੈ। ਬੈਰਾਗ ਆਉਂਦਾ ਰੱਬ ਦੇ ਪਿਆਰਿਆਂ ਨੂੰ, ਰੋਂਦੀ ਹੈ ਦੁਨੀਆ, ਦੁਨੀਆ ਦੇ ਲੋਕ ਰੋਂਦੇ ਨੇ ਤੇ ਰੱਬ ਦੇ ਪਿਆਰੇ ਕਰਦੇ ਹੈ ਬੈਰਾਗ। ਜੇ ਬੈਰਾਗ ਦਾ ਇੱਕ ਵੀ ਅੱਥਰੂ ਇਹਦੀ ਅੱਖ ਵਿੱਚੋਂ ਡਿੱਗ ਪਵੇ ਨਾ, ਬੈਰਾਗ ਦਾ, ਉਹਦੀ ਯਾਦ ਵਿੱਚ ਇਹਦੇ ਜਨਮਾਂ ਜਨਮਾਂ ਦੀ ਮੈਲ ਧੋ ਕੇ ਰੱਖ ਦਿੰਦਾ ਹੈ। ਆਖੋ ਸਤਨਾਮ ਸ਼੍ਰੀ। ਕਈ ਜਨਮਾਂ ਦੀ ਮੈਲ ਲਹਿ ਜਾਂਦੀ ਹੈ ਜੇ ਕਿਸੇ ਮਹਾਂਪੁਰਖ ਦੇ ਬੈਰਾਗ ਵਿੱਚ ਨੇਤਰਾਂ ਚੋਂ ਜਲ ਵਗ ਪਏ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦਿਆਂ ਪੜ੍ਹਦਿਆਂ ਕੋਈ ਜਲ ਦਾ ਤੁਪਕਾ ਡਿੱਗ ਪਏ ਨੇਤਰ ਚੋਂ, ਇਹਦਾ ਮਨ ਨਿਰਮਲ, ਅੰਤਸ਼ਕਰਨ ਪਵਿੱਤਰ ਤੇ ਸ਼ੁੱਧ ਹੋ ਜਾਂਦਾ। ਆਖੋ ਸਤਨਾਮ। ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਪਹਿਲਾਂ ਧੂਣ ਦੇ ਹਰੀ ਦੇ ਪਿਆਰੇ ਰੱਬ ਨੂੰ, ਜਦੋਂ ਮਨ ਨਿਰਮਲ ਤੇ ਪਵਿੱਤਰ ਹੋ ਜਾਂਦਾ ਫਿਰ ਪਿੱਛੋਂ ਰੱਬ ਫਿਰਦਾ, ਰੱਬ ਢੂੰਡਦਾ। ਆਖੋ ਸਤਨਾਮ। ਮੈਂ ਸੰਖੇਪ ਵਿੱਚ ਵਿਚਾਰ ਸਮਾਪਤੀ ਲਿਜਾਵਾਂ। ਕਹਿੰਦੇ ਬਾਬਾ ਬੁੱਢਾ ਜੀ ਸੰਗਤ ਨੂੰ ਲੈ ਕੇ ਚਲੇ ਗਏ। ਅਰਜ਼ ਕਰੀ, ਮਾਤਾ ਸੁਭਰਾਈ ਨੂੰ ਮਿਲੇ, ਪਰ ਦੱਸਿਆ ਵੀ ਗੁਰੂ ਸਾਹਿਬ ਦਾ ਹੁਕਮ ਏਦਾਂ ਹੁੰਦਾ, ਪਰ ਉਹਨਾਂ ਨੇ ਕੀ ਕੀਤਾ ਫਿਰ ਹੁਕਮ ਦੀ ਅਦੂਲੀ ਨਹੀਂ ਕੀਤੀ, ਪਰ ਸੰਗਤਾਂ ਦਾ ਪਿਆਰ ਵੀ ਮੁੱਖ ਰੱਖਿਆ। ਆਖੋ ਸਤਨਾਮ ਸ਼੍ਰੀ। ਕੀ ਕੀਤਾ, ਪਿੱਛੋਂ ਦੀ ਸਾਧ ਜੀ ਕੰਧ ਨੂੰ ਸੰਨ ਲਾ ਕੇ ਮਹਾਰਾਜ ਜੀ ਨੇ ਗੁਰੂ ਅੰਗਦ ਸਾਹਿਬ ਦੇ ਦਰਸ਼ਨ ਕੀਤੇ। ਮਹਾਰਾਜ ਸਮਾਧੀ ਵਿੱਚ ਬੈਠੇ ਨੇ। ਬੇਨਤੀ ਕਰੀ, ਅਰਜ਼ ਕਰੀ, ਸੱਚੇ ਪਾਤਸ਼ਾਹ ਸੰਗਤਾਂ ਆਪ ਜੀ ਨੂੰ ਉਡੀਕਦੀਆਂ ਨੇ ਦੀਦਾਰ ਕਰਨ ਨੂੰ, ਸੰਗਤਾਂ ਬੇਵਲ ਨੇ, ਹੋਰ ਕਿਵੇਂ ਦਰਸ਼ਨ ਕਰਨ, ਕਿਰਪਾ ਕਰੋ ਦੀਦਾਰ ਬਖਸ਼ੋ। ਆਪ ਜੀ ਗੁਰੂ ਨਾਨਕ ਦੀ ਜੋਤ ਹੋ। ਆਖੋ ਸਤਨਾਮ ਸ਼੍ਰੀ। ਪਰ ਕਈ ਬਚਨ ਬਲਾਸ ਵੀ ਬਾਬਾ ਬੁੱਢਾ ਜੀ ਨਾਲ ਹੋਏ, ਪਰ ਮਹਾਰਾਜ ਕਹਿੰਦੇ ਤੁਹਾਡੇ ਹੁਕਮ ਦੀ ਬਚਨ ਅਦੂਲੀ ਨਹੀਂ ਕੀਤੀ, ਪਰ ਸੰਗਤਾਂ ਦਾ ਪਿਆਰ ਦੇਖ ਕੇ ਅਰਜ਼ ਕਰਦੇ ਆ। ਫਿਰ ਮਹਾਰਾਜ ਨੇ ਉੱਥੇ ਸ਼ਬਦ ਉਚਾਰਨ ਕੀਤਾ ਸੀ ਬਰਾਗ ਵਿੱਚ। ਸਤਿਗੁਰੂ ਮਹਾਰਾਜ ਨੇ ਚਾਨਣੀ ਲਾ ਕੇ, ਸਟੇਜ ਲਾ ਕੇ ਕਥਾ ਕੀਰਤਨ ਕੀਤਾ। ਇਹ ਬਚਨ ਵੀ ਕੀਤਾ, ਕਹਿਣ ਲੱਗੇ ਠੀਕ ਹੈ, ਜਿਸ ਪਿਆਰੇ ਸੇ ਨੇਹੋ ਤਿਸ ਆਗੇ ਮਰ ਚੱਲੀ ਹੈ, ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਨ ਆਓ dharna ਇੱਕ ਪੜ ਕੇ ਇੱਥੇ ਸਮਾਪਤੀ। ਮਹਾਂਪੁਰਖਾਂ ਨੇ ਕੁੰਭ ਰਚਿਆ ਲਾਹੇ ਲੋ, ਅੰਮ੍ਰਿਤ ਛਕੋ ਸਿੰਘ ਸਜੋ ਗੁਰੂ ਵਾਲੇ ਬਣੋ। ਤੀਹ ਇਕੱਤੀ ਇੱਕ ਜਨਵਰੀ ਦਾ ਜੋੜ ਮੇਲਾ ਸੰਤ ਮਹਾਰਾਜ ਜੀ ਸਾਡੇ ਵੱਡਿਆਂ ਦਾ ਮਸਤੂਆਣੇ ਵੀ ਹੈ। ਪਰ ਜਾਂਦੇ ਉਹ ਜਾਂਦੇ ਬਕੁੰਠਾ ਨੂੰ, ਐਸੀ ਜੋ ਮਰਨੀ ਨੇ ਮਰਦੇ, ਜਾਂਦੇ ਬਕੁੰਠਾ ਨੂੰ ਐਸੀ ਜੋ ਮਰਨੀ ਮਰਦੇ, ਜਾਂਦੇ ਵੇ ਐਸੀ ਜੋ ਮਰਨੀ ਨੇ ਮਰਦੇ, ਜਾਂਦੇ ਬਕੁੰਠਾਂ ਨੂੰ ਨੇ, ਐਸੀ ਜੋ ਮਰਨੀ ਨੇ, ਓ ਐਸੀ ਜੋ ਮਰਨੀ ਮਰਦੇ, ਐਸੀ ਜੋ ਮਰਨੀ ਮਰਦੇ, ਐਸੀ ਜੋ ਉਹ ਜਾਂਦੇ ਬਕੁੰਠਾਂ ਨੂੰ ਨੇ, ਐਸੀ ਜਿਹੜੇ ਮਰਨੀ ਨੇ ਮਰਦੇ, ਜਾਂਦੇ ਬਕੁੰਠਾਂ ਨੂੰ, ਐਸੀ ਜੋ ਮਰਨੀ ਨੇ ਮਰਦੇ, ਜਾਂਦੇ ਐਸੀ ਜੋ ਮਰਨੀ।